ਕੀ ਨਾਮ ਹੈ ਭਜੀ ਟਾ ਮੇਰਾ ਨਾਮ ਸੌਰਵ ਠਾਕੁਰ ਹੈ ਜੀ ਸੌਰਵ ਠਾਕੁਰ ਜੀ ਜਿਹੜਾ ਕਬਾਲਤ ਕੱਪ ਕਰਾਇਆ ਜਾ ਰਿਹਾ ਹੈ ਕੀ ਮੰਨਦੇ ਹੋ ਇੱਕ ਤਰ੍ਹਾਂ ਨਾਲ ਫਿਜੀਕਲੀ ਬੇਸ਼ੱਕ ਤੁਸੀਂ ਬਾਕੀ ਨਾਲ ਥੋੜੇ ਜਿਹਾ ਪਿੱਛੇ ਆਪਾਂ ਉਹ ਵੀ ਨਹੀਂ ਕਹਿ ਸਕਦੇ ਕਿੰਨਾ ਕ ਵਧੀਆ ਲੱਗ ਰਿਹਾ ਮੈਚ ਖੇਡਣਾ ਭਜੀ ਬਹੁਤ ਵਧੀਆ ਮੈਚ ਲੱਗ ਮੈਚ ਖੇਡ ਕੇ ਬਹੁਤ ਵਧੀਆ ਲੱਗ ਰਿਹਾ ਨਾ ਪਹਿਲਾਂ ਤਾਂ ਅਮਿਤ ਭਾਈ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਆਣ ਦੀ ਆਗਿਆ ਦਿੱਤੀ ਨਾ ਤੇ ਸਾਨੂੰ ਸਾਡੀ ਪੂਰੀ ਟੀਮ ਨੂੰ ਸਨਮਾਨਿਤ ਕੀਤਾ ਨਾ ਜੀ ਜਿਵੇਂ ਕਿ ਸਾਨੂੰ ਜਿਵੇਂ ਸਾਡੀ ਪੂਰੀ ਟੀਮ ਤੁਸੀਂ ਦੇਖ ਸਕਦੇ ਆ ਹੈਂਡੀਕੈਪ ਨਾਲ ਤੇ ਕਿਸੇ ਨਾ ਕਿਸੇ ਦਾ ਕਿਸੇ ਨਾ ਕਿਸੇ ਵਜਾ ਕਰਕੇ ਐਕਸੀਡੈਂਟ ਹੀ ਹੋਇਆ ਜੀ ਤੇ ਫਿਰ ਤੁਹਾਡਾ ਮਨ ਉਹਦਾ ਵੀ ਬਹੁਤ ਦਾਸ ਹੋਇਆ ਸੀਗਾ ਜੀ ਫਿਰ ਵੀ ਆਪਾਂ ਗਲਤ ਰਾਹ ਨਾ ਪੈ ਕੇ ਜੀ ਆਪਣਾ ਮਨ ਨਾ ਛੱਡ ਕੇ ਆਪਾਂ ਸੋਚਿਆ ਕਿ ਆਪਾਂ ਅੱਗੇ ਵਧੀਏ ਤਾਂ ਜੋ ਆਪਾਂ ਆਪਣਾ ਨਾਮ ਰੋਸ਼ਨ ਕਰ ਸਕੀਏ ਨਾ ਜੀ ਤੇ ਫਿਰ ਆਪਾਂ ਵੀ ਖੇਡਾਂ ਲ ਬਦੇ ਆ ਖੇਡਾਂ ਲਾਇ ਤੇ ਆਪਣੀ ਮਿਹਨਤ ਕੀਤੀ ਤੇ ਸਾਰੇ ਜਣੇ ਰਲ ਮਿਲ ਕੇ ਅੱਗੇ ਵੱਧ ਰਿਹਾ ਜੀ ਤਾਂ ਕਿੰਨੀ ਕਿ ਤੁਹਾਨੂੰ ਬਾਕੀ ਪਲੇਅਰ ਜਿਵੇਂ ਮਤਲਬ ਕਿ ਨਾਰਮਲ ਇੱਕ ਪਲੇਅਰ ਹੁੰਦਾ ਉਹਨਾਂ ਨਾਲੋਂ ਤੁਹਾਨੂੰ ਕਿੰਨੀ ਕਿ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਭਜੀ ਨਾਰਮਲ ਪਲੇਅਰ ਨਾਲੋਂ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ ਕਿਉਂਕਿ ਸਾਨੂੰ ਮੁਸ਼ਕਲਾ ਬਹੁਤ ਆਉਂਦੀ ਹੈ ਜੀ ਕਿਉਂਕਿ ਇੱਕ ਆਪਾਂ ਦੇਖ ਸਕਦੇ ਹਾਂ ਕਿ ਨਾਰਮਲ ਪਲੇਅਰ ਤੇ ਸਾਡੇ ਵਿੱਚ ਬਹੁਤ ਫਰਕ ਆ ਪਰ ਫਿਰ ਵੀ ਆਪਾਂ ਉਹਨਾਂ ਨਾਲੋਂ ਵੱਧ ਮਿਹਨਤ ਕਰਦੇ ਆ ਤੇ ਆਪਾਂ ਚਾਹੁੰਦੇ ਆ ਕਿ ਜਿੰਨਾ ਉਹ ਵਧਿਆ ਖੇਡ ਕੇ ਆਪਣੇ ਸ਼ਹਿਰ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਦੇ ਆ ਆਪਾਂ ਵੀ ਆਪਣੇ ਉਵੇਂ ਹੀ ਨਾਮ ਰੋਸ਼ਨ ਕਰ ਸਕੀਏ ਜਿਹੜੇ ਆ ਅੱਜ ਇੱਥੇ ਇਹ ਟੂਰਨਾਮੈਂਟ ਕਰਾਇਆ ਕਿੱਥੋਂ ਕਿੱਥੋਂ ਟੀਮਾਂ ਆਈਆਂ ਨੇ ਕਿੱਥੋਂ ਕਿੱਥੋਂ ਪਲੇਅਰ ਆਏ ਨੇ ਭਾਜੀ ਲਗਭਗ ਸਾਰੇ ਪੰਜਾਬ ਤੋਂ ਹੀ ਪਲੇਅਰ ਆਏ ਨੇ ਜਿਵੇਂ ਕੋਈ ਮੈਂ ਹੁਸ਼ਿਆਰਪੁਰ ਤੋਂ ਜਲੰਧਰ ਤੋਂ ਆਏ ਨੇ ਰੋਪੜ ਤੋਂ ਆਏ ਨੇ ਜੀ ਖੰਨੇ ਤੋਂ ਵੀ ਹੈਗੇ ਆ ਜੀ ਤੇ ਹੋਰ ਆਪਣੇ ਬਠਿੰਡੇ ਤੋਂ ਪਰਣਾਲੇ ਤੋਂ ਟੋਟਲੀ ਪੂਰੇ ਪੰਜਾਬ ਤੋਂ ਪਲੇਅਰ ਆਏ ਨੇ ਜੀ ਕੀ ਸਰਕਾਰਾਂ ਦੀ ਕੋਈ ਸਪੋਰਟ ਰਹਿੰਦੀ ਆ ਤੁਹਾਡੇ ਲਈ ਵੀ ਬੇਸ਼ੱਕ ਪਰਮਾਤਮਾ ਨੇ ਕਿਤੇ ਨਾ ਕਿਤੇ ਤੁਹਾਡੇ ਨਾਲ ਨਾ ਇਨਸਾਫੀ ਆਪਾਂ ਕਹਿ ਸਕਦੇ ਕਿ ਕੀ ਹੋਵੇ ਸਰਕਾਰਾਂ ਤੁਹਾਡੇ ਨੂੰ ਸਪੋਰਟ ਕਰਦੀਆਂ ਨੇ ਤੁਹਾਡੇ ਵਰਗੇ ਪਲੇਅਰਾਂ ਨੂੰ ਭਾਜੀ ਹਜੇ ਤੱਕ ਸਰਕਾਰਾਂ ਵੱਲੋਂ ਕੋਈ ਵੀ ਸਪੋਰਟ ਨਹੀਂ ਰਹੀ ਆ ਆਪਾਂ ਸਰਕਾਰਾਂ ਤੱਕ ਬਹੁਤ ਪਹੁੰਚ ਕੀਤੀ ਆ ਪਰ ਸਰਕਾਰਾਂ ਨੇ ਸਾਡੀ ਗੱਲ ਅਣ ਸੁਣੀ ਕਰ ਦਿੱਤੀ ਆ ਜਦ ਕਿ ਜਦੋਂ ਆਮ ਆਦਮੀ ਪਾਰਟੀ ਨਹੀਂ ਸੀਗੀ ਤੇ ਆਪਣੇ ਖੇਡ ਮੰਤਰੀ ਨੇ ਸਾਡੇ ਨਾਲ ਬੈਠ ਕੇ ਧਰਨੇ ਵੀ ਦਿੱਤੇ ਆ ਵੀ ਨਹੀਂ ਤੁਹਾਡਾ ਪਹਿਲਾ ਹੱਕ ਨੌਕਰੀ ਆ ਤੁਹਾਨੂੰ ਫਾਈਨੈਂਸ਼ੀਅਲ ਸਪੋਰਟ ਕਰਾਂਗੇ ਪਰ ਜਦੋਂ ਖੇਡ ਮੰਤਰੀ ਬਣ ਚੁੱਕੇ ਨੇ ਤਾਂ ਸਾਡੀ ਗੱਲ ਬਿਲਕੁਲ ਨਹੀਂ ਸੁਣ ਰਹੇ ਉਹ ਤੇ ਨਾ ਹੀ ਤੁਹਾਨੂੰ ਮਿਲਣ ਦਾ ਟਾਈਮ ਦੇ ਰਹੇ ਨੇ ਉਹ ਜਿਵੇਂ ਫੁੱਟਬਾਲ ਦੀ ਗੇਮ ਸਾਲ ਇੱਕ ਪਹਿਲਾਂ ਸ਼ੁਰੂ ਹੋਈ ਸੀ ਆਪਣੇ ਨਾਰਥ ਵਿੱਚ ਪਹਿਲਾਂ ਸਾਊਥ ਵਿੱਚ ਗੇਮ ਸੀ ਜੀ ਤੇ ਫਿਰ ਸਾਊਥ ਪਾਰਿਆਂ ਨਾਲ ਆਪਾਂ ਕੰਟੈਕਟ ਕੀਤਾ ਤੇ ਨਾਰਥ ਵਿੱਚ ਗੇਮ ਆਈ ਆ ਆਪਾਂ ਨੈਸ਼ਨਲ ਵੀ ਖੇਡ ਚੁੱਕੇ ਫੁੱਟਬਾਲ ਚ ਹਰਿਆਣੇ ਗਏ ਸੀ ਜੀ ਆਪਾਂ ਚਰਖੀਦਾੜੀ ਉੱਥੇ ਆਪਾਂ ਸੈਕੰਡ ਪੋਜੀਸ਼ਨ ਆਪਾਂ ਹਾਸਲ ਕੀਤੀ ਆ ਤੇ ਸਾਡੀ ਕੁੜੀਆਂ ਦੀ ਟੀਮ ਵੀ ਗਈ ਸੀ ਉੱਥੇ ਜੀ ਤੇ ਕੁੜੀਆਂ ਨੇ ਫਸਟ ਸਥਾਨ ਉੱਥੇ ਹਾਸਲ ਕਰਕੇ 골ਡ ਮੈਡਲ ਜਿੱਤਿਆ ਪੰਜਾਬ ਲਈ ਅੱਗੇ ਲਈ ਕੀ ਤੁਹਾਡਾ ਪਲਾਨ ਹੈਗਾ ਅੱਗੇ ਕਿੱਥੇ ਤੁਸੀਂ ਖੇਡਣਾ ਚਾਹੁੰਦੇ ਹੋ ਜਿੱਦਾਂ ਕਿ ਤੁਸੀਂ ਦੱਸਿਆ ਕਿ ਸਟੇਟ ਲੈਵਲ ਤੇ ਖੇਡ ਚੁੱਕੇ ਹੋ ਕਿ ਹੈ ਵੀ ਬਾਹਰਲੀ ਕੰਟਰੀ ਜਾ ਕੇ ਵੀ ਤੁਸੀਂ ਖੇਡੋ ਹਾਂਜੀ ਭਾਜੀ ਆਪਾਂ ਇਹ ਸਾਡਾ ਮਨ ਹੈ ਕਿ ਆਪਾਂ ਬਾਹਰਲੀ ਕੰਟਰੀ ਜਾ ਕੇ ਖੇਡੀਏ ਤੇ ਸਾਡੀਆਂ ਤਿੰਨ ਕੁੜੀਆਂ ਪੰਜਾਬ ਦੀਆਂ ਦੀ ਵਰਲਡ ਕੱਪ ਲਈ ਸਿਲੈਕਸ਼ਨ ਵੀ ਹੋ ਚੁੱਕੀ ਆ ਜੋ ਕਿ ਨਵੰਬਰ ਮਹੀਨੇ ਸਾਊਥ ਅਮਰੀਕਾ ਕੋਲੰਬੀਆ ਵਿੱਚ ਹੋ ਰਿਹਾ ਵਰਲਡ ਕੱਪ ਜਿੱਥੇ 17 ਆਪਣੀਆਂ ਕੰਟਰੀਆਂ ਆ ਰਹੀਆਂ ਨੇ 17 ਦੇਸ਼ ਆ ਰਹੇ ਨੇ ਉੱਥੇ ਸਾਡੇ ਪੰਜਾਬ ਦੀਆਂ ਤਿੰਨ ਕੁੜੀਆਂ ਵੀ ਸਿਲੈਕਟ ਹੋਈਆਂ ਨੇ ਜਿਹੜਾ ਹੈਗਾ ਫੁੱਟਬਾਲ ਟੂਰਨਾਮੈਂਟ ਕਰਾਇਆ ਜਾ ਰਿਹਾ ਕੀ ਮੋਟਿਵ ਸੀ ਇੱਕ ਤਰ੍ਹਾਂ ਨਾਲ ਜਿਹੜੇ ਸਰੀਰਕ ਤੌਰ ਤੇ ਬੇਸ਼ਕ ਵਿਕਲਾੰਗ ਨੇ ਉਹਨਾਂ ਲਈ ਜਿਹੜਾ ਟੂਰਨਾਮੈਂਟ ਕਰਾਇਆ ਹੈ ਹਾਂਜੀ ਸਰ ਜਿਵੇਂ ਅਸੀਂ ਹਰ ਸਾਲ ਫੁੱਟਬਾਲ ਦਾ ਟੂਰਨਾਮੈਂਟ ਕਰਾਉਂਦੇ ਹਾਂ ਹਲਪੁੰਦਾ ਤੇ ਇਸ ਸਾਲ ਅਸੀਂ ਹੈਂਡੀਕੈਪਟ ਜਿਹੜੇ ਫਿਜ਼ੀਕਲ ਕਿਸੇ ਵੀ ਤਰ੍ਹਾਂ ਡਿਸੇਬਲ ਨੇ ਉਹਨਾਂ ਲਈ ਟੂਰਨਾਮੈਂਟ ਦਾ ਅਸੀਂ ਖਾਸ ਸੋਚਿਆ ਜ ਜਿਹੜੇ ਤੰਦਰੁਸਤ ਨੇ ਉਹ ਤਾਂ ਹਰ ਟਾਈਮ ਖੇਡ ਸਕਦੇ ਨੇ ਪਰ ਇਹਨਾਂ ਨੂੰ ਖੇਡਣ 'ਚ ਬਹੁਤ ਤਕਲੀਫ ਹੈ ਜੀ ਬਹੁਤ ਔਖਾ ਸਾਡ ਪ੍ਰੈਕਟਿਸ ਲਾ ਲਓ ਕਿਸੇ ਵੀ ਉਹਦੇ ਨਾਲੋਂ ਇਹ ਸੋਚਿਆ ਵੀ ਇਹਨਾਂ ਨੂੰ ਥੋੜਾ ਜਿਹਾ ਉੱਚਾ ਚੱਕਿਆ ਜਾਵੇ ਕਿੰਵਾਂ ਸਰ ਕੱਪ ਸੀਗਾ ਇਹ ਇਹ ਸਰ ਸਾਡਾ ਤੀਜਾ ਲੋਪਨ ਦਾ ਤੀਜਾ ਕੱਪ ਸੀਗਾ ਜੀ ਕਿੱਥੋਂ ਕਿੱਥੋਂ ਜੜੀਆਂ ਟੀਮਾਂ ਇਹਦੇ ਵਿੱਚ ਆਈਆਂ ਨੇ ਸਰ ਸਾਡੇ ਕੋਲੇ ਦਿੱਲੀ ਹਰਿਆਣਾ ਚੰਡੀਗੜ੍ਹ ਤੇ ਪੰਜਾਬ ਦੇ ਤਕਰੀਬਨ ਸਾਰੇ ਹੀ ਬੈਸਟ ਕਲੱਬ ਆਏ ਨੇ ਬਹੁਤ ਬੜਾ ਕਲੱਬ ਹੋ ਗਿਆ ਬਹੁਤ ਬੜਾ ਕਲੱਬ ਹੋ ਗਿਆ ਜਿਵੇਂ ਗੰਢੀ ਪਟਿਆਲਾ ਹੋਈ ਤੇ ਮੈਡੀ ਸਾਹਿਬ ਹੋ ਗਿਆ 16 ਇਨਵੈਟਿਡ ਕਲੱਬ ਆਏ ਨੇ ਸਰ ਸਰਕਾਰ ਵੱਲੋਂ ਕੋਈ ਸਪੋਰਟ ਰਹਿੰਦੀ ਹੈ ਤੁਸੀਂ ਜੇ ਆਪਣੇ ਕੋਲੋਂ ਇਹ ਜਿਹੜਾ ਟੂਰਨਾਮੈਂਟ ਕਰਾ ਰਹੇ ਹੋ ਕਿ ਸਰਕਾਰੀ ਸਪੋਰਟ ਰਹਿੰਦੀ ਹੈ ਨਹੀਂ ਸਰ ਸਰਕਾਰ ਦੀ ਸਾਨੂੰ ਇਹਦੇ ਵਿੱਚ ਕੋਈ ਸਪੋਰਟ ਨਹੀਂ ਹੈ ਕਿ ਜਿੰਨਾ ਵੀ ਇਹ ਟੂਰਨਾਮੈਂਟ ਕਰਾਇਆ ਸੀ ਜਿੰਨੇ ਅਸੀਂ ਯਾਰ ਵੈਲੀ ਰੈਂਟ ਸਰਕਲ ਖੜਾ ਜੀ ਅਸੀਂ ਆਪਣੇ ਤੌਰ ਤੇ ਟੂਰਨਾਮੈਂਟ ਦਾ ਜਿੰਨਾ ਖਰਚਾ ਆਉਂਦਾ ਟੋਟਲੀ ਸਾਨੂੰ ਇਹ ਗਰਾਊਂਡ ਟੂਰਨਾਮੈਂਟ ਕਰਾਉਣ ਲਈ ਸਰਕਾਰ ਨੂੰ ਸਗੋਂ 5000 ਰੁਪਏ ਰੈਂਟ ਦੇਣਾ ਪੈ ਰਿਹਾ ਜੀ ਜਿਹੜੇ ਜੇਤੂ ਹੋਣਗੇ ਕਿ ਕਿਦਾਂ ਦੇ ਉਹਨਾਂ ਨੂੰ ਤੁਸੀਂ ਇਨਾਮ ਵਗੈਰਾ ਤੁਸੀਂ ਦੇ ਰਹੇ ਹੋ ਸਰ ਜੇਤੂਆਂ ਨੂੰ ਜਿਹੜਾ ਫਸਟ ਨਾਮ ਆ 1 ਲੱਖ ਰੁਪਇਆ ਤੇ ਸੈਕੰਡ ਨੂੰ 50 ਹਜ਼ਾਰ ਰੁਪਇਆ ਜੀ ਤੀਜੀ আর ਚੌਥੀ ਦੇ ਨੰਬਰ ਤੇ ਟੀਮ ਰਹਿਣ ਵਾਲੇ ਨੂੰ 11-11 ਹਜ਼ਾਰ ਰੁਪਏ ਦਿੱਤਾ ਜਾਏਗਾ